ਸਹਿਜ ਦੀ ਲੱਗੀ ਆ ਗੇਮ ਹੁਣ, ਠੀਕ ਆ। ਆ ਆ ਬੱਲੇ ਤੇਰੇ, ਤੂੰ ਤਾਂ ਕੈਮਰਾ ਭੰਨ ਦੇਣਾ ਇਸ ਹਿਸਾਬ ਨਾਲ ਮੈਨੂੰ ਲੱਗਦਾ। ਸਹਿਜ ਲਾ ਲੈ ਜ਼ੋਰ ਥੋੜਾ ਜਿਹਾ ਹੋਰ। ਨਹੀਂ, ਜਿਹੜਾ ਕੋਟ ਪਾਇਆ ਇਹ ਬਰਫ਼ ਪੈਂਦੀ ਕਿੰਕਰੇ, ਬਰਫ਼ ਪੈ ਗਈ ਹੈ ਨਾ?
ਬਾਈ ਲੱਗਦਾ ਤੇ ਇਦਾਂ ਹੀ ਆ।
ਸਹਿਜ, ਬਰਫ਼ ਪੈ ਗਈ।
ਯਾਰ ਗਰਮੀ ਆ। ਏ ਚੱਲ ਚੱਲ। ਉਹਦੀ ਸੱਚ ਦੇਖੋ। ਜਿਹੜਾ ਵੀ ਸੈਨ ਮਾਨ ਵੀ ਮਾਨ ਵੀ ਮਾਨ ਵੀ ਚੱਲ ਚੱਲ ਪਾਸ ਇਹ ਕੋਈ ਨਾ। ਸਾਜੂ ਪਿੱਛੇ ਚੱਕ। ਇਹ ਚੁੱਕੀ ਜਾਂਦੇ ਜਿੱਥੇ ਚੁੱਕਦੀਆਂ ਅਗਲੀਆਂ। ਹਾਂ ਮਾਰੀ ਮੈਂ। ਕੀ ਕਹਿੰਦੇ? ਸਾਜੂ ਇੱਥੋਂ ਚੱਕ, ਸਾਜੂ ਇੱਥੋਂ ਚੱਕ ਪਿੱਛੇ, ਨਹੀਂ ਤਾਂ ਤੂੰ ਹਾਰ ਜਾਣਾ। ਚੱਲ ਚੱਲ ਚੱਲ। ਓਏ ਇੱਕ ਮਿੰਟ। ਚੱਲ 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 ਚੱਲ।
ਸਹਿਜ ਇੱਕ ਲੈ ਕੇ ਆਉਣਾ, ਚਾਰ ਚੱਕ ਲਿਆਈ।
ਹਾਰ ਗਈ ਆ।
ਸਹਿਜ ਅੱਜ ਹਾਰ ਗਈ, ਸਹਿਜ ਹਾਰ ਗਈ, ਸਹਿਜ ਹਾਰ ਗਈ। ਆਹ ਕੁੜੀ ਜਿੱਤ ਗਈ, ਆਹ ਕੁੜੀ ਜਿੱਤ ਗਈ, ਆਹ ਕੁੜੀ ਜਿੱਤ ਗਈ।
ਮੈਂ ਲੈਣਾ।
ਕੀ ਨਾਂ ਤੇਰਾ ਪੁੱਤ?
ਭਾਈ ਮਾਨਵੀ।
ਮਨ ਮਨ ਵੀ ਹੈ ਨਾ, ਇਹ ਕੁੜੀ ਜਿੱਤ ਗਈ।
ਮਾਨਵੀ।
ਸਹਿਜ ਹਾਰ ਗਈ। ਸਹਿਜ ਕੀ ਖਾਧਾ ਸੀ ਅੱਜ ਪਹਿਲਾਂ ਮੈਨੂੰ ਦੱਸ।
ਚੱਲ ਤੂੰ ਤੇਰਾ ਹੈ।
ਕੁਰਕੁਰੇ ਖਾਣੀ ਹਾਰ ਗਈ, ਦੇਖ ਲਓ। ਕੀ ਨਾਂ ਤੇਰਾ ਪੁੱਤ?
ਮਨ।
ਤੇਰਾ ਨਾਂ ਪੁੱਤ?
ਵਰਸ਼ਾ।
ਬਨਸ਼ਾ। ਦੋਨੇ ਭੈਣ ਭਰਾ ਆ, ਦੋਨਾਂ ਦੀ ਗੇਮ ਸ਼ੁਰੂ ਹੋਣ ਲੱਗੀ ਆ, ਦੇਖਦੇ ਆ ਕਿਹੜਾ ਜਿੱਤਦਾ। ਠੀਕ ਆ, ਚਲੋ ਸਟਾਰਟ।
ਵੈਸੇ ਚੱਲ। ਮਨ ਰੁਕਦਾ ਨਹੀਂ।
ਲਾਗੇ ਆ ਕੇ ਰੱਖਣੇ, ਲਾਗੇ ਆ ਕੇ।
ਚਲੋ ਭਾਈ ਵਿੱਚ ਪਾ ਦਈਏ।
ਨਹੀਂ।
ਸਾਨੂੰ ਦੋਨਾਂ ਨੂੰ ਬਿਠਾ ਲਾ, ਮੈਂ ਤਾਂ ਮੰਨਦੀ।
ਓਹੋ, ਆਹ ਦੇਖ ਲਓ ਜੀ, ਇਹਨਾਂ ਨੇ ਗੇਮ ਖੇਲੀ, ਗੇਮ ਦਾ ਖਲਾਰਾ ਦੇਖੋ ਕਿੱਦਾਂ ਪਾਇਆ।
ਭਾਜੀ ਹੁਣ ਹਾਂ ਭਾਈ।
ਆਹ ਦੇਖੋ, ਆਹ ਮਨ ਜਿੱਤ ਗਿਆ ਪਰ ਚੀਟਿੰਗ ਕਰਕੇ ਜਿੱਤਿਆ। ਭੈਣ ਇਹਦੀ ਵੀ ਬੱਸ ਹੋ ਗਈ ਆ, ਥੱਕ ਗਈ ਦੌੜ ਦੌੜ ਕੇ।